ਇੱਕ ਮੁੱਦਾ ਹੋਰ ਵੀ ਆ ਜਿਹਦੇ ਬਾਰੇ ਮੈਂ ਆਫ ਏਅਰ ਵੀ ਤੁਹਾਡੇ ਨਾਲ ਚਰਚਾ ਕਰ ਰਿਹਾ ਸੀ।
Sooner or later.
ਬਹੁਤ ਸਾਰੇ ਲੋਕਾਂ ਨੂੰ ਜਿਨ੍ਹਾਂ ਦੇ ਕੋਲੇ ਵੀਜ਼ਾ, ਉਹਨਾਂ ਨੂੰ ਲੱਗਿਆ ਕਿ ਸਾਡੇ ਹੱਥ 'ਚ ਵੀਜ਼ਾ ਆ ਗਿਆ ਤੇ ਅਸੀਂ ਆਰਾਮ ਨਾਲ ਇੱਥੋਂ ਚੜ੍ਹ ਜਾਣਾ ਵਾਇਆ ਮਲੇਸ਼ੀਆ, ਵਾਇਆ ਸਿੰਗਾਪੁਰ।
ਹਾਂਜੀ, ਬਿਲਕੁਲ।
ਜਦੋਂ ਨਿਊਜ਼ੀਲੈਂਡ ਵਾਲੀ ਅਗਲੀ ਫਲਾਈਟ ਲੈਣ ਲੱਗੇ, ਉਹਨਾਂ ਨੂੰ ਰੋਕ ਦਿੱਤਾ ਗਿਆ ਉੱਥੇ।
ਬਿਲਕੁਲ ਬਿਲਕੁਲ ਬਹੁਤ ਸਾਰੀਆਂ ਹੋਈਆਂ।
ਇਦਾਂ ਦੀਆਂ ਘਟਨਾਵਾਂ ਬਹੁਤ ਹੋਈਆਂ।
ਔਰ ਮੈਂ ਤੁਹਾਨੂੰ ਇਹ ਵੀ ਦੱਸਦਾ, ਸਾਡੇ ਹੀ ਕੁਝ ਕਲਾਇੰਟਸ ਹੈਗੇ ਹੈ, ਰੀਸੈਂਟਲੀ 2 ਹਫ਼ਤੇ ਪਹਿਲਾਂ ਦੀ ਗੱਲ ਹੈ, ਜਿਨ੍ਹਾਂ ਨੂੰ ਅੱਧ ਰਸਤੇ ਨਹੀਂ ਬਟ ਨਿਊਜ਼ੀਲੈਂਡ ਆਉਣ ਦੇ ਬਾਵਜੂਦ, ਪਹੁੰਚਣ ਦੇ ਬਾਵਜੂਦ ਵੀ ਇੱਥੋਂ ਦੀ ਵਾਪਸ ਭੇਜਿਆ ਗਿਆ।
ਹੂੰ ਹੂੰ ਜੀ। ਅੱਛਾ ਜੀ।
ਚਾਰਾਂ ਚੋਂ ਇੱਕ ਬੰਦਾ ਜਿਹੜਾ ਉਹ ਆਲਰੇਡੀ ਇੱਕ ਇਮੀਗ੍ਰੇਸ਼ਨ ਕਲੀਅਰੈਂਸ ਕਰ ਚੁੱਕਿਆ ਸੀਗਾ, ਉਹਨੂੰ ਵੀ ਉਹ ਵਾਪਸ ਲੈ ਗਏ, because they were all from the same company, ਸੇਮ ਪਿੰਡ ਤੋਂ, ਠੀਕ ਹੈ, ਸੇਮ ਰੋਲ ਲਈ ਆ ਰਹੇ ਹੈ, ਜੋ ਆਬਵੀਅਸਲੀ ਜਿਹੜੇ ਉਹਨਾਂ ਦੇ ਕਿੱਥੇ ਨਾ ਕਿੱਥੇ ਜਿਹੜੇ ਆਨਸਰਸ ਹੈ ਉਹ ਮਿਸਮੈਚ ਕਰ ਰਹੇ ਹੈ।
ਓਕੇ। ਓ ਹੋ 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 ਹੋ। ਅੱਛਾ। ਹੂੰ। ਜੀ। ਅੱਛਾ।
ਸੋ ਮੈਨੂੰ ਇਦਾਂ ਲੱਗਦਾ ਹੈ ਕਿ ਜਿਨ੍ਹਾਂ ਨੇ, ਮੈਂ ਜੋ ਮੇਰਾ ਪਰਸਨਲ ਐਕਸਪੀਰੀਅੰਸ ਕਹਿੰਦਾ, ਜੋ ਮੇਰੀ ਪਰਸਨਲ ਆਬਜ਼ਰਵੇਸ਼ਨ ਹੈ, ਜਿਨ੍ਹਾਂ ਲੋਕਾਂ ਦੇ ਵੀਜ਼ਾਸ ਸਵਿਫਟਲੀ ਲੱਗ ਗਏ without any concern, without any interview, ਕਿੱਥੇ ਨਾ ਕਿੱਥੇ
ਹਾਂਜੀ। ਅੱਛਾ ਜੀ। ਕਿਤੇ ਕੰਪਿਊਟਰ ਨੇ ਟਿੱਕ ਮਾਰਿਓ ਸੀ।
ਜਿਹੜੇ ਬਾਰਡਰ ਕੰਟਰੋਲ, ਬਾਰਡਰ ਕਹਿ ਸਕਦੇ ਹੋ ਤੁਸੀਂ, ਠੀਕ ਹੈ।
ਹਾਂਜੀ।
ਸੋ ਜਿਹੜੇ ਬਾਰਡਰ ਸਿਕਿਉਰਿਟੀ ਆਫੀਸਰਸ ਹੈਗੇ ਆ, ਮੈਨੂੰ ਲੱਗਦਾ ਕਿ ਉਹਨਾਂ ਕੋਲ ਕਿੱਥੇ ਨਾ ਕਿੱਥੇ ਇੰਸਟਰਕਸ਼ਨਸ ਹੈਗੀਆਂ ਇਮੀਗ੍ਰੇਸ਼ਨ ਨਿਊਜ਼ੀਲੈਂਡ ਦੀ ਸਾਈਡ ਤੋਂ ਕਿ ਤੁਸੀਂ ਇੰਟਰਵਿਊ ਕਰੋ ਕਲਾਇੰਟਸ ਨੂੰ।
ਹੂੰ। ਅੱਛਾ ਜੀ।
ਸਾਡੇ ਨਾਲ ਇੱਕ ਹੋਰ ਐਦਾਂ ਦਾ ਹੋਰ ਵੀ ਕੇਸ ਹੋਇਆ ਜਿਹਨੂੰ ਹਾਂਗਕਾਂਗ ਤੋਂ ਵਾਪਸ ਮੋੜਿਆ ਗਿਆ ਤੇ ਉਹਨੂੰ ਪੁੱਛਿਆ ਗਿਆ ਕਿ ਵੀ ਤੂੰ ਪੈਸੇ ਤਾਂ ਨਹੀਂ ਦਿੱਤੇ ਆਪਣੇ EMPLOYER ਨੂੰ?
ਓ ਹੋ ਹੋ ਹੋ। ਓਕੇ।
ਤੇ ਉਹ ਵਿਚਾਰੇ ਉਹਦੀ ਜਿਹੜੀ ਫੀਸ ਸੀਗੀ ਨਾ, ਉਹ ਉਹਦੇ EMPLOYER ਨੇ ਭਰੀ ਸੀਗੀ।
ਹੂੰ ਹੂੰ। ਅੱਛਾ ਜੀ।
ਔਰ EMPLOYER ਜਿਹੜੀ ਇਮੀਗ੍ਰੇਸ਼ਨ ਦੀ ਫੀਸ ਦੀ ਮੈਂ ਗੱਲ ਕਰ ਰਿਹਾ, ਸਾਡੀ ਫੀਸ ਔਰ ਜਿਹੜੀ ਇਮੀਗ੍ਰੇਸ਼ਨ ਦੀ ਫੀਸ ਹੈ, ਉਹਦੇ EMPLOYER ਨੇ ਭਰੀ ਸੀ ਔਰ EMPLOYER ਉਹਦਾ ਜਾਣਕਾਰ ਹੈ।
ਜੀ। ਓਕੇ।
ਸੋ ਕਿੱਥੇ ਨਾ ਕਿੱਥੇ ਉਹਨੇ ਥੋੜਾ ਜਿਹਾ ਵੱਧ ਅਮਾਉਂਟ ਜਿਹੜਾ ਉਹਨੂੰ ਟ੍ਰਾਂਸਫਰ ਕੀਤਾ ਹੋਇਆ ਸੀ, 1000 2000 1500 ਡਾਲਰ ਦੇ ਆਸ-ਪਾਸ।
ਹਾਂ,
ਜਦ ਹਾਂਜੀ, I don't know what was the equation between both of them, but ਉਹ because ਉਹ ਜਾਣਕਾਰ ਸੀਗਾ ਤੇ ਉਹਨੇ ਕੁਝ ਨਾ ਕੁਝ ਪੈਸੇ ਪੂਹੇ ਟ੍ਰਾਂਸਫਰ ਕੀਤੇ ਹੋਏ ਸੀਗੇ ਉਹਨੂੰ।
ਵੈਸੇ ਵੀ ਚੱਲ ਖਰਚਾ ਵਰਚਾ ਤੇਰਾ ਹੋਣਾ। ਅੱਛਾ। ਹਾਂ ਹਾਂ।
ਤੇ ਉਹਨੂੰ ਪੁੱਛਿਆ ਗਿਆ, ਤੂੰ ਕਿੰਨੀ ਫੀਸ ਤੇਰੀ ਲੱਗੀ ਹੈ? ਉਹਨੇ ਬੋਲਿਆ ਜੀ ਮੇਰੀ ਇੰਨੀ ਫੀਸ ਲੱਗੀ ਹੈ।
ਓਕੇ।
ਉਹਨਾਂ ਨੇ ਪੁੱਛਿਆ ਰਿਸੀਟ ਦਿਖਾਓ, ਠੀਕ ਹੈ।
ਹਾਂ।
ਉਹਨੇ ਜਿਹੜੀ ਰਿਸੀਟ ਦਿਖਾਈ ਉਹ 1000 2000 ਡਾਲਰ ਉੱਪਰ ਦੀ ਸੀਗੀ ਜਿਹੜੇ ਉਹਨੇ ਪੈਸੇ ਟ੍ਰਾਂਸਫਰ ਕੀਤੇ ਹੈ।
ਅੱਛਾ। ਓਕੇ ਓਕੇ ਓਕੇ, ਜਿਹੜੇ ਜੋ ਰਿਸੀਵ ਕੀਤਾ ਸੀ ਉਹਨੇ।
ਐਗਜ਼ੈਕਟਲੀ। ਸੋ ਉਹਨੂੰ ਲੱਗਿਆ, ਉਹ ਜਿਹੜਾ ਵੀ ਬਾਰਡਰ ਸਿਕਿਉਰਿਟੀ ਆਫੀਸਰ ਸੀਗਾ, ਉਹਨੂੰ ਲੱਗਿਆ ਕਿ ਵੀ ਇਹ ਕਿਤੇ ਨਾ ਕਿਤੇ ਬ੍ਰਾਈਬਰੀ ਦਾ ਕੇਸ ਹੈ, ਜਾਂ ਇਹਨੇ ਬ੍ਰਾਈਬ ਕੀਤਾ ਹੈ ਜਾਂ ਕੁਝ ਕੀਤਾ ਹੈ, there is some involvement, ਤੇ ਉਹਨੂੰ ਇਸ ਬੇਸਿਸ ਤੇ ਵਾਪਸ ਮੋੜ ਦਿੱਤਾ ਗਿਆ।
ਜੀ। ਓ ਹੋ ਹੋ ਹੋ। ਅੱਛਾ। ਓ ਹੋ ਹੋ ਹੋ।
ਤੇ ਕਿਤੇ ਨਾ ਕਿਤੇ ਮੈਨੂੰ ਇੱਦਾਂ ਲੱਗਦਾ ਕਿ ਜਦੋਂ ਵੀ ਕੋਈ ਬੰਦਾ ਇੰਡੀਆ ਤੋਂ ਆ ਰਿਹਾ ਨਾ, ਖਾਸ ਕਰਕੇ ਜਿਹੜੇ ਆਪਣੇ ਪੰਜਾਬ ਵਾਲੇ ਭਰਾ ਹੈਗੇ ਆ, ਉਹ they are somewhere very innocent.
ਜੀ।
ਉਹ ਇੱਕ ਕੌਨਫੀਡੈਂਸ ਨਹੀਂ ਰੱਖਦੇ ਗੱਲ ਕਰਨ ਦਾ, ਉਹਨਾਂ ਨੂੰ ਕਹਿਣਾ ਨਹੀਂ ਆਉਂਦਾ, ਸਮਝ ਰਹੇ ਹੋ?
ਹੂੰ।
ਉਹ ਕਿੱਥੇ ਨਾ ਕਿੱਥੇ ਉਹ ਡਿਸਐਡਵਾਂਟੇਜ ਕਰ ਦਿੰਦਾ।
ਤੇ ਤੁਸੀਂ ਸੁਣ ਰਹੇ ਹੋ radio spice.
Subscribe now and press the bell icon. Never miss an update.